ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਅਖੰਡ ਲੋਕ ਤੇ ਗੱਲ ਕਰਾਂਗੇ ਗੁਰਪ੍ਰਤਾਪ ਸਿੰਘ ਵਡਾਲਾ ਨੂੰ ਲੈ ਕੇ। ਦੱਸ ਦਈਏ ਕਿ ਗੁਰਪ੍ਰਤਾਪ ਸਿੰਘ ਵਡਾਲਾ ਦੇ ਵੱਲੋਂ ਪ੍ਰਦੀਪ ਕਲੇਰ ਨੂੰ ਸ਼੍ਰੀ ਕਹਿ ਕੇ ਸੰਬੋਧਨ ਕੀਤਾ, ਤਾਂ ਇਸ ਦੇ ਉੱਤੇ ਸ਼੍ਰੋਮਣੀ ਅਕਾਲੀਦਲ ਕੌਰ ਕਮੇਟੀ ਦੇ ਮੈਂਬਰਾਂ ਦੇ ਵੱਲੋਂ ਸਖਤ ਨੋਟਿਸ ਲਿਆ। ਉਹਨਾਂ ਨੇ ਕਿਹਾ ਕਿ ਵਡਾਲਾ ਜੋ ਪ੍ਰਤਾਪ ਜੋ ਕਿ ਪਾਰਟੀ ਦੇ ਵਿੱਚ ਰਹਿ ਕੇ ਸੱਤਾ ਭੋਗ ਕੇ ਗਏ ਨੇ ਤੇ ਅੱਜ ਉਹੀ ਪਾਰਟੀ ਦੇ ਖਿਲਾਫ ਬੋਲ ਰਹੇ ਨੇ, ਤੇ ਦੂਜੇ ਪਾਸੇ ਪ੍ਰਦੀਪ ਕਲੇਰ ਵਰਗੇ ਲੋਕਾਂ ਨੂੰ ਸ਼੍ਰੀ ਕਹਿ ਕੇ ਸੰਬੋਧਨ ਕੀਤਾ ਜਾ ਰਿਹਾ ਹੈ, ਕਿੱਥੋਂ ਤੱਕ ਸਹੀ ਹੈ? ਹੋਰ ਕੀ ਕੁਝ ਕਿਹਾ, ਆਓ ਸੁਣਦੇ ਹਾਂ।
ਨਕੋਦਰ ਵਿਖੇ ਅੱਜ ਆਏ ਸਾਰੇ ਪ੍ਰੈਸ ਭਾਈਚਾਰਾ ਅਤੇ ਵਰਕ ਸਾਰੇ ਅਹੁਦੇਦਾਰ ਸਾਹਿਬਾਨ ਸ਼੍ਰੋਮਣੀ ਅਕਾਲੀਦਲ ਦੇ, ਸਾਰੇ ਰਲ ਕੇ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਮੂਹ ਪ੍ਰੈਸ ਭਾਈਚਾਰੇ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਬਾਰਿਸ਼ ਦੇ ਮੌਸਮ 'ਚ ਵੀ ਆਏ ਨੇ ਤੇ ਉਹਨਾਂ ਦਾ ਬੜਾ ਜੀ ਆਇਆਂ ਆਖਦਾ ਤੇ ਉਹਨਾਂ ਦਾ ਕੋਟਨ ਕੋਟ ਧੰਨਵਾਦ ਆ। ਅੱਜ ਜਿਹੜਾ ਵਿਸ਼ਾ ਜੀ ਪ੍ਰੈਸ ਕਾਨਫਰੰਸ ਦਾ, ਇੱਕ ਤਾਂ ਪ੍ਰਦੀਪ ਕਲੇਰ ਜਿਸ ਨੇ ਗੁਰੂ ਸਾਹਿਬ ਦੀ ਬੇਅਦਬੀ ਕੀਤੀ ਸੀ, ਉਹ ਵਿਸ਼ਾ ਜੀ। ਦੂਸਰਾ ਵਿਸ਼ਾ ਜੀ ਅਨੁਸ਼ਾਸਨ ਕਮੇਟੀ ਵੱਲੋਂ ਜਿਹੜੇ ਬਾਗੀ ਲੀਡਰ ਪਾਰਟੀ ਵਿੱਚੋਂ ਬਰਖਾਸਤ ਕੀਤੇ ਹਨ, ਉਹਨਾਂ ਸੰਬੰਧੀ ਹੈ ਜੀ। ਹੁਣ ਆਪਾਂ ਸਾਰਿਆਂ ਨਾਲੋਂ ਪਹਿਲਾਂ ਸ਼ੁਰੂ ਕਰਦੇ ਹਾਂ ਜੀ ਪ੍ਰਦੀਪ ਕਲੇਰ ਦਾ ਜਿਹੜਾ ਵਿਸ਼ਾ ਉਹਦੇ ਤੇ। ਪ੍ਰਦੀਪ ਕਲੇਰ ਇੱਕ ਉਹ ਵਿਅਕਤੀ ਹੈ, ਮੈਂ ਤਾਂ ਇਹ ਸਮਝਦਾ ਕਿ ਦੁਨੀਆ ਦਾ ਸਭ ਤੋਂ ਵੱਡਾ ਗੁਨੇਗਾਰ ਪ੍ਰਦੀਪ ਕਲੇਰ ਆ। ਪ੍ਰਦੀਪ ਕਲੇਰ ਇੱਕ ਉਹ ਅਨਸਰ ਹੈ, ਉਹ ਸ਼ਖਸ ਆ ਜਿਸ ਨੇ ਸੱਚੇ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬੇਅਦਬੀ ਕੀਤੀ। ਇਹ ਜਦੋਂ ਗੱਲ ਕਹਿਣ ਲੱਗਦੇ ਆ ਬੜਾ ਮਨ ਵੀ ਔਖਾ ਹੁੰਦਾ ਤੇ ਜ਼ਬਾਨ ਤੋਂ ਵੀ ਕਹਿਣਾ ਬੜਾ ਔਖਾ ਹੁੰਦਾ ਕਿ ਉਸਨੇ ਸੱਚੇ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਪਾੜ ਕੇ ਗਲੀਆਂ ਵਿੱਚ ਖਿਲਾਰੇ। ਇੱਕ ਇਹ ਉਹ ਪ੍ਰਦੀਪ ਕਲੇਰ ਆ। ਹੁਣ ਪ੍ਰਦੀਪ ਕਲੇਰ ਜਿੱਥੇ ਸਿੱਖ ਕੌਮ ਗੁਰੂ ਮਹਾਰਾਜ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਆਸਥਾ ਰੱਖਣ ਵਾਲੇ ਤੇ ਜਿਹੜੇ ਹਰ ਧਰਮ ਦਾ ਸਤਿਕਾਰ ਕਰਦੇ ਆ, ਹਰ ਚਾਹੇ ਹਿੰਦੂ ਮਜ਼ਹਬ ਆ ਚਾਹੇ ਮੁਸਲਮ ਮਜ਼ਹਬ ਆ, ਹਰ ਜਿਹੜਾ ਧਰਮੀ ਬੰਦਾ ਉਹ ਉਸ ਬੰਦੇ ਦਾ ਸ਼ਖਸ ਦਾ ਨਾਮ ਲੈਣਾ ਨਹੀਂ ਪਸੰਦ ਕਰਦਾ, ਕਿਉਂਕਿ ਜਿਸ ਨੇ ਐਡਾ ਘਿਲਾਉਣਾ ਕੰਮ ਕੀਤਾ ਹੋਵੇ, ਜਿਹਨੂੰ ਦੁਨੀਆ ਨਮਨ ਕਰਦੀ ਆ, ਦੁਨੀਆ ਸਿਰ ਝੁਕਾਉਂਦੀ ਆ, ਦੁਨੀਆ ਨੱਕ ਰਗੜ ਕੇ ਉਹਦੇ ਮੂਹਰੇ ਗਲਤੀਆਂ ਮੰਨਦੀ ਆ, ਆਪਦੀਆਂ ਇੱਛਾਵਾਂ ਮੰਗਦੀ ਆ, ਉਸ ਬੰਦੇ ਨੇ ਉਹ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕੀਤੀ। ਤੇ ਹੁਣ ਹਲਕੀ ਰਾਜਨੀਤੀ ਕੀ ਆ ਗਈ ਕਿ ਜਿਹੜੇ ਵਿੱਚ ਅਸੀਂ ਪ੍ਰਦੀਪ ਕਲੇਰ ਨੂੰ ਹੀਰੋ ਬਣਾ ਲਿਆ, ਇੰਟਰਵਿਊਆਂ ਲੈਣ ਲੱਗ ਗਏ ਉਹਨਾਂ ਦੀਆਂ। ਤੇ ਸਾਡੇ, ਮਾਫ ਕਰਨਾ ਕਿ ਸਾਡੇ ਸ਼੍ਰੋਮਣੀ ਅਕਾਲੀਦਲ ਦੇ ਬਾਗੀ ਧੜੇ ਦੇ ਜਿਹੜੀ ਸ਼੍ਰੋਮਣੀ ਅਕਾਲੀਦਲ ਸੁਧਾਰ ਲਹਿਰ ਬਣਾਈ ਆ, ਉਹਨਾਂ ਦੇ ਕਨਵੀਨਰ ਸਾਡੇ ਬਹੁਤ ਹੀ ਸਤਿਕਾਰਯੋਗ ਗੁਰਪ੍ਰਤਾਪ ਸਿੰਘ ਵਡਾਲਾ ਜੀ ਪਰਸੋਂ ਪ੍ਰੈਸ ਕਾਨਫਰੰਸ ਕਰਦੇ ਸੀ ਤੇ ਉਸ ਸ਼ਖਸ ਨੂੰ, ਉਸ ਪਾਪੀ ਰੂਹ ਨੂੰ ਉਹ ਸੰਬੋਧਨ ਕਰਦੇ ਪਏ ਆ, ਸ਼੍ਰੀ ਪ੍ਰਦੀਪ ਕਲੇਰ ਹੋਣਾਂ ਨੇ ਕਿਹਾ, ਸ਼੍ਰੀ ਪ੍ਰਦੀਪ ਕਲੇਰ ਨੇ ਕਿਹਾ। ਉਹ ਸ਼੍ਰੀ ਸ਼੍ਰੀ ਇੱਕ ਜਿਹੜਾ ਆਪਾਂ ਸ਼੍ਰੋਮਣੀ ਅਕਾਲੀਦਲ ਸੁਧਾਰ ਲਹਿਰ ਬਣਾਈ ਆ, ਇਹ ਕੀ ਗੱਲ, ਇਹ ਕੋਈ ਜਿਹੜਾ ਪ੍ਰਦੀਪ ਕਲੇਰ ਦੇ ਅਕਸ ਨੂੰ ਸੁਧਾਰਨ ਲਈ ਬਣਾਈ ਆ, ਜਿਸ ਵਿੱਚ ਤੁਸੀਂ ਉਹਨੂੰ ਸ਼੍ਰੀ ਕਹਿ ਕੇ ਮਾਣ ਜੋ ਸਤਿਕਾਰ ਦਿੰਦੇ ਹੋ, ਉਹ ਉਹ ਬੰਦੇ ਦਾ ਤਾਂ ਨਾਮ ਲੈਣਾ ਗੁਨਾਹ ਵਾ। ਉਹਦਾ ਨਾਮ ਮੈਂ ਨਾ ਲੈ ਰਿਹਾ, ਮੇਰਾ ਬਿਲਕੁਲ ਵੀ ਮੇਰਾ ਅੰਦਰੋਂ ਇਜਾਜ਼ਤ ਨਹੀਂ ਦਿੰਦੇ ਕਿ ਉਹਨੂੰ ਮੈਂ ਨਾਮ ਲਵਾਂ, ਪਰ ਮਜਬੂਰਨ ਨਾਮ ਲੈ ਰਿਹਾ, ਲੈਣਾ ਪੈ ਰਿਹਾ। ਹੁਣ ਇਹ 'ਚ ਤਾਂ ਦੋ ਗੱਲਾਂ ਹੋਈਆਂ। ਮੈਂ ਸਤਿਕਾਰਯੋਗ ਸਾਡੇ ਜਿਹੜੇ ਸ਼੍ਰੋਮਣੀ ਅਕਾਲੀਦਲ ਸੁਧਾਰ ਲਹਿਰ ਦੇ ਕਨਵੀਨਰ ਬਣੇ ਆ, ਉਹਨਾਂ ਤੋਂ ਮੈਂ ਪੁੱਛਣਾ ਚਾਹੁੰਦਾ ਕਿ ਆਪਾਂ ਦੋ ਗੱਲਾਂ ਹੋ ਸਕਦੀਆਂ, ਜਾਂ ਤਾਂ ਆਪਾਂ ਡੇਰੇ ਨਾਲ ਆ, ਜਾਂ ਆਪਾਂ ਸਿੱਖ ਕੌਮ ਨਾਲ ਆ। ਜੇ ਆਪਾਂ ਡੇਰੇ ਨਾਲ ਆ ਫਿਰ ਤਾਂ ਠੀਕ ਆ ਜੀ, ਜੇ ਆਪਾਂ ਸਿੱਖ ਕੌਮ ਨਾਲ ਆ ਫਿਰ ਉਹ ਸ਼੍ਰੀਮਾਨ ਨਹੀਂ ਹੋ ਸਕਦਾ। ਦੋਨਾਂ ਦੋਨਾਂ ਗੱਲਾਂ 'ਚ ਆਪਾਂ ਨੂੰ ਇੱਕ ਗੱਲ ਤਾਂ ਸਟੈਂਡ ਲੈਣਾ ਪੈਣਾ ਨਾ ਜੀ। ਹੁਣ ਉਹ ਤੇ ਆਪਾਂ ਪ੍ਰੈਸ ਕਾਨਫਰੰਸ ਕਰਕੇ ਉਹਨੂੰ ਸ਼੍ਰੀ ਕਹਿ ਕੇ, ਉਹਨੂੰ ਸਤਿਕਾਰ ਦੇ ਕੇ ਆਪਾਂ ਕੀ ਸਿੱਧ ਕਰਨਾ ਚਾਹੁੰਦੇ ਆ ਕਿ ਇਹ ਤਾਂ ਅਕਾਲੀਦਲ ਨੂੰ ਪਹਿਲਾਂ ਹੀ ਅੰਦਰੋਂ ਖੋਰਾ ਲਾਈ ਜਾ ਰਹੇ ਆ ਕਿ ਜਦੋਂ ਅਕਾਲੀਦਲ ਉੱਠਣ ਲੱਗਦਾ, ਜਦੋਂ ਸ਼੍ਰੋਮਣੀ ਅਕਾਲੀਦਲ ਜਿਹੜੀ ਪੰਜਾਬ ਬਚਾਊ ਯਾਤਰਾ 'ਚ ਬੜਾ ਵਧੀਆ ਮੁਹਿੰਮ, ਬੜੀ ਬੜੀ ਵਧੀਆ ਯਾਤਰਾ ਸ਼ੁਰੂ ਹੋਈ, ਉਸ ਵਿੱਚ ਕੀ ਹੋਇਆ, ਲੋਕ ਲਹਿਰ ਹੋਈ, ਲੋਕ ਲਹਿਰ ਚੱਲੀ, ਅਕਾਲੀਦਲ ਦੀ ਗੱਲ ਚੱਲਣ ਲੱਗੀ। ਉਸ ਵਿੱਚ ਬਾਗੀ ਲੀਡਰਾਂ ਨੇ ਕੀ ਕੀਤਾ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਇੱਕ ਵਧੀਆ ਨਿਖਰ ਕੇ ਅੱਗੇ ਆ ਰਹੇ ਆ, ਉਹ ਆਪੋ ਆਪਣੇ ਹਲਕਿਆਂ ਦੇ ਵਿੱਚ ਵਰਕ ਬੰਦ ਕਰਤਾ, ਆਪਣੇ ਹਲਕਿਆਂ ਦੇ ਵਿੱਚ ਗਏ ਹੀ ਨਹੀਂ ਗਏ, ਵੋਟਾਂ ਹੀ ਨਹੀਂ ਮੰਗੀਆਂ। ਜਿਹੜੇ ਬਾਗੀ ਧੜੇ ਵਾਲੇ ਆ, ਦੱਸਣਾ ਚਾਹੁੰਦਾ ਮੈਂ ਤੁਹਾਨੂੰ, ਉਹਨਾਂ ਨੇ ਚਾਹੇ ਕਿਸੇ ਦਾ ਦੋ ਹਲਕਿਆਂ 'ਚ ਸੀ, ਚਾਹੇ ਪੰਜਾਂ ਹਲਕਿਆਂ 'ਚ ਸੀ, ਉਹਨਾਂ ਨੇ ਆਪਦੇ ਹਲਕਿਆਂ 'ਚ ਵੋਟਾਂ ਨਹੀਂ ਮੰਗੀਆਂ।
ਚਾਹੇ ਪਟਿਆਲਾ ਹਲਕਾ ਲਾ ਲਓ, ਚਾਹੇ ਸੰਗਰੂਰ ਲਾ ਲਓ, ਚਾਹੇ ਜੋ, ਉਹਨਾਂ ਨੇ ਕਿਸੇ ਨੇ ਕੋਈ ਵੋਟ ਨਹੀਂ ਮੰਗੀ। ਤੇ ਬਾਅਦ ਚੋਂ
ਮਿਸਟਰ ਸਿੰਘ ਮਿਸਟਰ ਸਿੰਘ, ਸ਼੍ਰੋਮਣੀ ਅਕਾਲੀਦਲ ਤੇ ਜਿਹੜੀ ਸੁਧਾਰ ਲਹਿਰ ਆ, ਇਹ ਅਲੱਗ-ਅਲੱਗ ਹੈ ਜੀ?
ਪਹਿਲਾਂ ਮੈਨੂੰ ਪਹਿਲਾਂ ਮੈਨੂੰ ਪਹਿਲਾਂ ਮੈਨੂੰ ਕੰਪਲੀਟ ਕਰ ਲੈਣ ਦਿਓ, ਉਸ ਤੋਂ ਬਾਅਦ ਵਨ ਵਨ ਬਾਈ ਵਨ ਮੈਂ ਤੁਹਾਨੂੰ ਸਾਰਿਆਂ ਦਾ ਕਰ ਦੂੰਗਾ, ਇੰਟਰਪਟ ਨਾ ਹੁਣ ਮੈਂ ਮਾੜਾ ਜਿਹਾ।
ਪਹਿਲਾਂ ਕੁਐਸਚਨ ਕਰ ਲੈਂਦੇ ਆ ਜਾ ਜੀ, ਚਲੋ। ਹਾਂਜੀ ਹਾਂਜੀ।
ਉਹਦੇ 'ਚ ਹੁਣ ਆਪਾਂ ਕਹਿੰਦੇ ਆ ਵੋਟ ਬੈਂਕ ਘਟਿਆ। ਵੋਟ ਬੈਂਕ ਜਦ ਜਿਹੜੇ ਅਕਾਲੀਦਲ ਦੇ ਵੱਡੇ ਲੀਡਰ, ਜਿਨ੍ਹਾਂ ਨੇ ਸਰਕਾਰਾਂ ਹੰਢਾਈਆਂ, ਮਿਨਿਸਟਰੀਆਂ ਮਾਣੀਆਂ, ਚੀਫ ਪਾਰਲੀਮੈਂਟ ਸੈਕਟਰੀਆਂ ਮਾਣੀਆਂ, ਐਮਐਲਏ ਮਾਣੀਆਂ, ਉਸ ਉਸ ਬੰਦਿਆਂ ਨੇ ਉੱਥੇ ਜਾ ਕੇ ਵੋਟਾਂ ਵੀ ਨਹੀਂ ਮੰਗੀਆਂ, ਤੇ ਉਹਦਾ ਠੀਕਰਾ ਕਿਹਦੇ ਸਿਰ ਭੰਨਦੇ ਆ? ਸਰਦਾਰ ਸੁਖਬੀਰ ਸਿੰਘ ਬਾਦਲ। ਸੁਖਬੀਰ ਸਿੰਘ ਬਾਦਲ ਦੇ ਤਾਂ ਤੁਸੀਂ ਬਠਿੰਡਾ ਦੇਖ ਲਓ, ਸਰਦਾਰ ਸੁਖਬੀਰ ਸਿੰਘ ਬਾਦਲ ਦੇ ਨੁਮਾਇੰਦਗੀ ਕਰਦੇ ਸੀ ਫਿਰੋਜ਼ਪੁਰ ਤੋਂ, ਉਹ ਦੇਖ ਲਓ ਕਿੰਨਾ ਸੋਹਣਾ ਰਿਜ਼ਲਟ ਰਹੇ ਉਹ ਚੀਜ਼ਾਂ ਦੇ। ਹੁਣ ਬਾਕੀ ਗੱਲਾਂ ਦਾ ਹੁਣ ਠੀਕਰਾ ਹੋਰ ਪਾਰਟੀਆਂ ਨਾਲ ਰਲ ਕੇ, ਕਿਉਂਕਿ ਇੱਕ ਇਹਨਾਂ ਦਾ ਸੱਤਾ ਜਿਹੜੀ ਆ ਮੇਨ, ਇਹਨਾਂ ਨੂੰ ਸੱਤਾ ਦੀ ਚਾਹ ਵਾ, ਨਾ ਇਹਨਾਂ ਨੂੰ ਕਿਸੇ ਅਕਾਲੀਦਲ ਨਾਲ ਲੈਣਾ ਵਾ। ਇਹਨਾਂ ਨੂੰ ਤਾਂ ਜਿਹੜਾ ਇਹਨਾਂ ਨੂੰ ਐਮਪੀ ਬਣਾ ਦੇਵੇ, ਮੈਂਬਰ ਰਾਜ ਸਭਾ ਬਣਾ ਦੇਵੇ ਜਾਂ ਐਮਐਲਏ ਦੇ ਬਣਾ ਦੇਵੇ ਜਾਂ ਕੋਈ ਕਿਸੇ ਵਜ਼ੀਰ ਬਣਾ ਦੇਵੇ, ਇਹਨਾਂ ਨੂੰ ਇਹਨਾਂ ਦਾ ਹੀ ਇਹ ਮਤਲਬ ਆ। ਹੋਰ ਸ਼੍ਰੋਮਣੀ ਅਕਾਲੀਦਲ ਨਾਲ ਕੋਈ ਮਤਲਬ ਨਹੀਂ, ਕੋਈ ਪੰਜਾਬ ਦੇ ਲੋਕਾਂ ਨਾਲ ਕੋਈ ਮਤਲਬ ਨਹੀਂ। ਇੱਕ ਸ਼੍ਰੋਮਣੀ ਅਕਾਲੀਦਲ ਇੱਕੋ ਹੀ ਖੇਤਰੀ ਪਾਰਟੀ ਆ ਜਿਹੜੀ ਪੰਜਾਬ ਨੂੰ ਬਚਾ ਸਕਦੀ ਹੈ, ਇਹ ਤੋਂ ਬਿਨਾਂ ਕੋਈ ਨਹੀਂ। ਇਹ ਪੰਜਾਬੀਆਂ ਦੀ ਪਾਰਟੀ ਆ, ਪੰਜਾਬੀਆਂ ਲਈ ਹੀ ਕੰਮ ਕਰਦੀ ਆ ਤੇ ਪੰਜਾਬੀਆਂ ਦੀ ਹੀ ਸੋਚ ਤੇ ਪਹਿਰਾ ਦਿੰਦੀ ਆ।
ਜਿਹੜਾ ਪ੍ਰਧਾਨ ਜੀ ਨੇ ਫੈਸਲਾ ਲਿਆ, ਸੁਖਬੀਰ ਜੀ ਨੇ, ਉਹ ਇਹ ਫੈਸਲਾ ਪਹਿਲਾਂ ਨਹੀਂ ਲੈਣਾ ਚਾਹੀਦਾ ਸੀ ਲੋਕ ਸਭਾ ਦੀ ਚੋਣਾਂ ਤੋਂ ਪਹਿਲਾਂ?
ਕਿਹੜਾ ਜੀ?
ਜਿਹੜਾ ਵੀ ਇਹਨਾਂ ਨੇ ਅਦਲਾ ਬਦਲੀ ਕੀਤੀ ਹੈ, ਜਿਹੜੀ ਪਾਰਟੀ ਤੋਂ ਬਾਹਰ ਕੱਢੇ ਗਏ।
ਨਹੀਂ ਨਹੀਂ ਜੀ, ਇਹ ਤਾਂ ਗੱਲ ਸੁਣੋ, ਇਹ ਤਾਂ ਕੋਈ ਵੀ ਬੰਦਾ ਹੁਣ ਇਲੈਕਸ਼ਨਾਂ ਦੇ ਦਿਨਾਂ 'ਚ ਕੋਈ ਘਰੇ ਬਹਿ ਜਾਵੇ, ਹੁਣ ਉਹ ਘਰੇ ਬਹਿ ਗਏ, ਉਹ ਫੋਨ ਕਰੀ ਗਏ ਅਸੀਂ ਹਮ ਕਰਦੇ ਹਾਂ ਜੀ ਮਦਦ, ਪਰ ਮਦਦ ਤਾਂ ਰਿਜ਼ਲਟ ਤੋਂ ਬਾਅਦ ਜਾਂ ਉਦੋਂ ਪਤਾ ਤਾਂ ਲੱਗ ਜਾਂਦਾ। ਉਹ ਇੱਕ ਸਮਾਂ ਹੁੰਦਾ, ਸਮਾਂ 'ਚ ਉਸ ਇੱਕ ਕੋਈ ਸਟੈਪ ਲੈਣਾ ਔਖਾ ਹੁੰਦਾ। ਉਸ ਉਦੋਂ ਬਾਅਦ ਇਹਨਾਂ ਨੇ ਬਗਾਵਤ ਕੀ ਕੀ ਕਰਤੀ ਸ਼ੁਰੂ। ਜਦੋਂ ਰਿਜ਼ਲਟ ਆਏ ਤਿੰਨ ਤਰੀਕ ਤੋਂ ਬਾਅਦ ਹੀ ਬਗਾਵਤ ਸ਼ੁਰੂ ਹੋ ਗਈ। ਬਗਾਵਤ ਦਾ ਤਾਂ ਇਹਨਾਂ ਦਾ ਪਹਿਲਾਂ ਹੀ ਸੀਗਾ ਬਣਿਆ ਹੋਇਆ, ਜਿਹਦੇ ਚ ਉਦੋਂ ਬਾਅਦ ਪ੍ਰੈਸ ਰਾਹੀਂ ਤੁਹਾਡੇ ਰੂਬਰੂ ਹੋ ਕੇ ਇਹ ਕਰਦੇ ਰਹੇ ਗੱਲਾਂ ਕਿ ਆਏ ਜੀ ਸੁਖਬੀਰ ਸਿੰਘ ਬਾਦਲ ਆਏ, ਸ਼੍ਰੋਮਣੀ ਅਕਾਲੀਦਲ ਆਏ। ਤੇ ਫਿਰ ਪਾਰਟੀ ਫੋਰਮ ਤੇ ਅਨੁਸ਼ਾਸਨ ਕਮੇਟੀ ਦੇ ਚੇਅਰਮੈਨ ਸੀਗੇ ਸਰਦਾਰ ਬਲਵਿੰਦਰ ਸਿੰਘ ਭੂੰਦੜ ਜੀ, ਇਹਨਾਂ ਨੂੰ ਇੱਕੀ ਤਰੀਕ ਨੂੰ ਸੱਦਿਆ, ਇਹਨਾਂ ਨੂੰ ਚੌਵੀ ਤਰੀਕ ਨੂੰ ਸੱਦਿਆ, ਫੇਰ ਸਮਾਂ ਦਿੱਤਾ ਕਿ ਤੁਸੀਂ ਜਿਹੜਾ ਗੱਲ ਕਰਨੀ ਹੈ ਪਾਰਟੀ ਪਲੇਟਫਾਰਮ ਦੇ ਉੱਪਰ ਖੜ ਕੇ ਕਰੋ। ਕੋਈ ਵੀ ਕੋਈ ਵੀ ਗੱਲ ਹੁੰਦੀ ਆ, ਉਹ ਆਪਾਂ ਪਾਰਟੀ ਪਲੇਟਫਾਰਮ ਤੇ ਕਹਿ ਕੇ ਚੰਗੇ ਹੀ ਲੱਗਦੇ ਆ। ਠੀਕ ਆ, ਅੰਦਰ ਪਰਿਵਾਰਾਂ 'ਚ ਵੀ, ਆਪਣੇ ਪਰਿਵਾਰਾਂ 'ਚ ਵੀ ਗੁੱਸੇ ਗਿਲੇ ਹੁੰਦੇ ਆ, ਆਪਾਂ ਕੋਈ ਵੀ ਅੰਦਰ ਬਹਿ ਕੇ ਸੁਲਝਾਉਂਦੇ ਆ ਨਾ ਜੀ। ਉਹ ਕੋਈ ਆਪਾਂ ਪ੍ਰੈਸ 'ਚ ਤਾਂ ਨਹੀਂ ਲੈ ਕੇ ਜਾ ਕੇ ਕਹਿੰਦੇ ਵੀ ਭਾਈ ਮੇਰਾ ਨਾ ਆਹ ਪਰਿਵਾਰਕ ਚੀਜ਼ ਆਹ ਨਹੀਂ ਹੁੰਦੀ, ਆਹ ਨਹੀਂ ਹੁੰਦੀ। ਜਦ ਪਾਰਟੀ ਫੋਰਮ ਤੇ ਆਪਾਂ ਗੱਲ ਕਰਨ ਨੂੰ ਤਿਆਰ ਨਹੀਂ ਗੇ, ਇਹਦਾ ਮਤਲਬ ਸਿੱਧੋ ਸਿੱਧੀ ਇਹੀ ਗੱਲ ਆ ਜੀ, ਇਹ ਸ਼੍ਰੋਮਣੀ ਅਕਾਲੀਦਲ ਨੂੰ ਮਤਲਬ ਇੱਕ ਬਣਾ ਕੇ ਨਕਲੀ ਸ਼੍ਰੋਮਣੀ ਅਕਾਲੀਦਲ ਤੇ ਸਰਕਾਰਾਂ ਦਿੱਲੀ ਦੇ ਹੱਥ ਦੇਣਾ ਚਾਹੁੰਦੇ ਆ ਜੀ। ਤੇ ਉਹ ਪੰਜਾਬ ਦੀ ਜਨਤਾ ਬੜੀ ਸੂਝਵਾਨ ਆ, ਉਹ ਕਦੇ ਵੀ ਇਹ ਚੀਜ਼ ਹੋਣ ਨਹੀਂ ਦਊਗੀ।
ਸਰ, ਮੇਰਾ ਕੁਐਸਚਨ ਸੀ, ਸ਼੍ਰੋਮਣੀ ਅਕਾਲੀਦਲ ਔਰ ਜਿਹੜੀ ਸੁਧਾਰ ਲਹਿਰ ਹੈ, ਇਹ ਅਲੱਗ-ਅਲੱਗ ਹੈ ਜੀ?
ਬਿਲਕੁਲ ਜੀ, ਸ਼੍ਰੋਮਣੀ ਅਕਾਲੀਦਲ ਸ਼੍ਰੋਮਣੀ ਅਕਾਲੀਦਲ ਸੁਧਾਰ ਲਹਿਰ ਤਾਂ ਇਹਨਾਂ ਨੇ ਆਪ ਬਣਾਈ ਹੈ ਜੀ। ਆ ਹੁਣ ਸੁਧਾਰ ਕਰੀ ਤਾਂ ਜਾਂਦੇ ਆ। ਹੁਣ ਆਹ ਪ੍ਰਦੀਪ ਕਲੇਰ ਦਾ ਅਕਸ ਸੁਧਾਰਨ ਤੇ ਲੱਗੇ ਆ। ਜਿਹੜਾ ਬੰਦੇ ਦਾ ਨਾਮ ਲੈਣਾ ਨਹੀਂ ਕੋਈ ਪਸੰਦ ਕਰਦਾ, ਜਿਹਨੇ ਐਡੀ ਵੱਡੀ ਬੇਅਦਬੀ ਕੀਤੀ ਆ ਬੰਦੇ ਨੇ, ਉਸ ਨੂੰ ਅਸੀਂ ਸ਼੍ਰੀਮਾਨ ਕਹਿ ਕੇ ਉਹਨੂੰ ਸਮਾਜ ਦੇ ਵਿੱਚ ਉਹਦੇ ਸੁਧਾਰ ਕਰ ਰਹੇ ਆ, ਉਹਦੀਆਂ ਇੰਟਰਵਿਊਆਂ ਹੋ ਰਹੀਆਂ। ਹੋਰ ਕੀ ਸੁਧਾਰ ਹੈ? ਆਹੀ ਸੁਧਾਰ ਲੱਗਦਾ ਜੀ ਮੈਨੂੰ ਤਾਂ।
ਉਹਨੇ ਸਰ, ਪ੍ਰਦੀਪ ਕਲੇਰ ਨੇ ਜਿਹੜਾ ਹੈਗਾ ਸੁਖਬੀਰ ਬਾਦਲ ਤੇ ਵੀ ਕਾਫੀ ਇਲਜ਼ਾਮ ਲਾਏ, ਉਹਨਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਭਾਜੀ, ਹੁਣ ਇਹ ਤੁਸੀਂ ਦੱਸੋ, ਜਦੋਂ ਐਸ I T ਬਣੀ ਸੀਗੀ, ਜਦੋਂ ਪੁਲਿਸ ਇੰਟਰੋਗੇਸ਼ਨ ਤੇ ਸੀਗਾ, ਉਦੋਂ ਤਾਂ ਪ੍ਰਦੀਪ ਕਲੇਰ ਕੁਝ ਬੋਲਿਆ ਨਹੀਂਗਾ, ਠੀਕ ਹੈ ਨਾ? ਜਦੋਂ ਹੁਣ ਬੇਲ ਹੋ ਜਾਂਦੀ ਆ, ਉਹਦੇ ਆਕਾ ਜਿਨ੍ਹਾਂ ਨੇ ਸਟੇਟਾਂ ਚਲਾਉਂਦੇ ਆ ਤੇ ਜਿਨ੍ਹਾਂ ਇਲੈਕਸ਼ਨਾਂ ਲੜਨੀ, ਹਰਿਆਣਾ ਇਲੈਕਸ਼ਨ ਵੀ ਆ ਰਹੀ ਆ, ਉਹ ਵੀ ਆ। ਹੁਣ ਇਹ ਦੇਖੋ ਤੁਸੀਂ, ਕੜੀ ਕਿਹਦੇ ਨਾਲ ਜੁੜਦੀ ਆ ਕਿ ਹੁਣ ਇਹ ਸੈਂਸਿਟਿਵ ਕੰਮ ਕਿਵੇਂ ਸ਼ੁਰੂ ਹੋਇਆ? ਬਾਗੀ ਧੜਾ ਬਣਿਆ ਕਿ ਅਕਾਲ ਤਖਤ ਸਾਹਿਬ ਆਪਾਂ ਪੇਸ਼ ਹੋ ਕੇ ਅਸੀਂ ਮਾਫੀ ਮੰਗ ਰਹੇ। ਠੀਕ ਹੈ ਜੀ, ਚਲੋ ਅਕਾਲ ਤਖਤ ਸਾਹਿਬ, ਮੈਂ ਕਹਿੰਦਾ ਇੱਕ ਵਾਰ ਨਹੀਂ, ਜਿੰਨੀ ਵਾਰੀ ਮਰਜ਼ੀ ਜਾਇਆ ਜਾਵੇ, ਉਹ ਥੋੜਾ ਹੀ ਹੈ ਜੀ। ਚਲੋ ਉਹਦੇ ਨਾਲ ਹੀ ਅਕਾਲ ਤਖਤ ਸਾਹਿਬ ਨੂੰ ਜਿਹੜਾ ਜਵਾਬ ਸੀ, ਉਹ ਸੁਖਬੀਰ ਸਿੰਘ ਬਾਦਲ ਜੀ ਨੇ ਇੱਕ ਨਿਮਾਣਾ ਸਿੱਖ ਹੋ ਕੇ ਉੱਥੇ ਗੋਡੇ ਲਾ ਕੇ ਉਹ ਆਪਦਾ ਜਿਹੜਾ ਜਵਾਬ ਸੀ ਉਹਨਾਂ ਦੇ ਸਬਮਿਟ ਕਰਤਾ, ਉਹਨਾਂ ਨੂੰ ਦੇਤਾ ਜਥੇਦਾਰ ਸਾਹਿਬ ਨੂੰ। ਹੁਣ ਇਹਦੇ ਨਾਲ ਕੜੀ ਕੀ ਜੁੜਦੀ ਆ? ਕੜੀ ਇਹ ਜੁੜਦੀ ਆ, ਵਿੱਚੋਂ ਹੀ ਫਿਰ ਪ੍ਰਦੀਪ ਕਲੇਰ ਨਿਕਲਿਆ ਆ। ਦੇਖੋ, ਸਾਰੀ ਕੜੀ ਨਾਲ ਕੜੀ ਜੁੜੀ ਜਾਂਦੀ ਹੈ ਜੀ ਇਸ ਚੀਜ਼ ਦੀ। ਪ੍ਰਦੀਪ ਕਲੇਰ ਕਹਿਣ ਲੱਗ ਗਿਆ ਕਿ ਮਾਫੀ ਮਤਲਬ ਸੁਖਬੀਰ ਸਿੰਘ ਬਾਦਲ ਨੇ। ਜਿਹੜਾ ਬੰਦਾ ਬੇਅਦਬੀ ਕਰਦਾ, ਬੇਅਦਬੀ ਜੇ ਕਿਸੇ ਨੇ ਵੀ ਕਰਵਾਈ ਆ, ਉਹ ਬੰਦਾ ਆਪਦਾ ਕੋਈ ਜਿਹੜਾ ਉਹਦਾ ਸੈਕੰਡ ਇਨ ਕਮਾਂਡ ਹੁੰਦਾ, ਉਹਨੂੰ ਨਹੀਂ ਭੇਜਦਾ ਹੁੰਦਾ ਕਦੇ ਵੀ। ਜਿਹੜਾ ਕੋਈ ਕੰਮ ਕਰਦਾ, ਲੋਕ ਜਿਹੜਾ ਥੱਲੇ ਬੇਸ ਤੇ ਕੰਮ ਕਰਦਾ, ਉਹ ਉਹ ਤੋਂ ਕਰਾਈ ਜਾਂ ਕਿਵੇਂ ਵੀ ਕਰਾਈ, ਉਹ ਬੰਦਿਆਂ ਤੋਂ ਕਰਾਈ। ਉਹ ਉਹ ਕਹਿੰਦਾ ਮੈਂ ਮੀਟਿੰਗ ਕਰਕੇ ਆਇਆ ਸੀ। ਇਹ ਤੁਹਾਨੂੰ ਗੱਲਾਂ ਸਮਝ ਆਉਂਦੀਆਂ ਜੀ? ਇਹ ਤਾਂ ਸਿਰਫ ਕੇਵਲ ਤੇ ਕੇਵਲ ਸ਼੍ਰੋਮਣੀ ਅਕਾਲੀਦਲ ਦੀ ਸ਼ਾਖ ਖਰਾਬ ਕਰਨ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਸ਼ਾਖ ਖਰਾਬ ਕਰਨ ਤੇ, ਕੋਈ ਹੋਰ ਤਾਂ ਮੁੱਦਾ ਲੱਭਦਾ ਨਹੀਂ ਜੀ ਇਹਨਾਂ ਨੂੰ। ਇਹ ਬਹੁਤ ਮਾੜੀ ਗੱਲ ਆ ਅਕਾਲੀਦਲ ਨੂੰ ਜਿਹੜਾ ਖੋਰਾ ਲੱਗ ਰਿਹਾ ਜੀ। ਇਹ ਮੈਂ ਤਾਂ ਕਹਿੰਦਾ ਇਦੋਂ ਮਾੜੀ ਗੱਲ ਹੈ ਨਹੀਂ ਕੋਈ ਕਿ ਜਿਹੜੇ ਬਾਗੀ ਲੀਡਰ ਨੇ, ਇਹ ਤਾਂ ਆਪਦੇ ਘਰੇ ਬਹਿ ਗਏ ਨੇ। ਹੁਣ ਜਿਨ੍ਹਾਂ ਨੇ ਤੀਹ ਤੀਹ ਚਾਲੀ ਚਾਲੀ ਸਾਲ ਮਿਨਿਸਟਰੀਆਂ ਹੰਢਾਈਆਂ ਹੋਣ, ਉਹਨਾਂ ਦਾ ਅਸਰ ਰਸੂਖ ਹੁੰਦਾ ਕਿ ਨਹੀਂ ਹੁੰਦਾ ਜੀ?
ਹੁੰਦਾ ਜੀ? ਉਹ ਬੰਦੇ ਘਰੇ ਬਹਿ ਕੇ ਤੇ ਆਪ ਦੇ ਅੰਦਰ ਗਤੀ ਵੋਟਰਾਂ ਨੂੰ ਫੋਨ ਕਰੋ ਕਿ ਭਾਈ ਆਪਾਂ ਉੱਧਰ ਨਹੀਂ ਚੱਲਣਾ, ਉੱਧਰ ਵੋਟਾਂ ਪਾਉਣੀਆਂ, ਤੇ ਠੀਕ ਕਰਾ ਤੁਸੀਂ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਭੰਨਦੇ ਹੋ।
ਇੱਕ ਸੌ ਸਤਾਰਾਂ ਸੀਟਾਂ ਤੋਂ ਦੇਖੋ ਕਿੰਨੀਆਂ ਸੀਟਾਂ ਤੇ ਅਕਾਲੀ ਦਲ ਦੇ ਜਿਹੜੇ ਲੀਡਰਾਂ ਦੀਆਂ ਜ਼ਮਾਨਤਾਂ ਜ਼ਬਤ ਹੋਈਆਂ।
ਭਾਜੀ ਗੱਲ ਸੁਣੋ, ਮੈਂ ਨਹੀਂ ਨਹੀਂ ਇੱਕ ਸੌ ਸਤਾਰਾਂ ਤੇ ਨਹੀਂ ਹੋਈਆਂ ਭਾਜੀ, ਨਹੀਂ ਨਹੀਂ ਨਹੀਂ, ਉਹਦੇ ਚੋਂ ਤੇਰਾਂ ਸੀਟਾਂ ਸੀ ਜੀ, ਦੋ ਤਾਂ ਸਾਡੇ ਜਿਹੜੇ ਭਾਈ ਅੰਮ੍ਰਿਤਪਾਲ ਸਿੰਘ ਜੀ ਤੇ ਸਰਬਜੀਤ ਸਿੰਘ, ਠੀਕ ਹੈ, ਇਹਨਾਂ ਤਾਂ ਪੰਥ ਦੇ ਹੁਣ ਉਹਨਾਂ ਦੇ ਸਰਬਜੀਤ ਸਿੰਘ ਦੇ ਪਿਤਾ ਜੀ ਦੀ ਬਹੁਤ ਵੱਡੀ ਕੁਰਬਾਨੀ ਸੀ, ਸਿੱਖ ਪਾਕ ਕੌਮ ਜਾਂ ਉਹ ਸਾਰੇ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਉਹਨਾਂ ਨੇ ਵੋਟਾਂ ਪਾਈਆਂ।
ਨਹੀਂ ਨਹੀਂ, ਕਿੰਨੀਆਂ ਉਹ ਚੋਂ ਕਿੰਨੀਆਂ ਤੇ ਦੇਖੋ।
ਜਿਹੜੇ ਪੀੜ੍ਹੀਆਂ ਦਰ ਪੀੜ੍ਹੀਆਂ ਚੱਲੇ ਆਉਂਦੇ ਆ ਤੇ ਉਹਨਾਂ ਦਾ ਜੀ, ਪਰ ਉਹਨਾਂ ਇਹਨਾਂ ਚੋਂ ਹੁਣ ਜਿਹੜੇ ਤੁਸੀਂ ਦੇਖੋ ਇੱਕ ਪ੍ਰੈਜ਼ੀਡੀਅਮ ਬਣਾਈ ਆ ਜੀ ਤੇਰਾਂ ਬੰਦਿਆਂ ਦੀ, ਤੇਰਾਂ ਬੰਦਿਆਂ ਚੋਂ ਆਪਾਂ ਕਹਿੰਦੇ ਆ ਕਿ ਪੰਜਾਬ 'ਚ ਸੁਖਬੀਰ ਸਿੰਘ ਬਾਦਲ ਤੋਂ ਬਿਨਾਂ ਹੋਰ ਕੋਈ ਪ੍ਰਧਾਨਗੀ ਨਹੀਂ ਕਰ ਸਕਦਾ, ਕੋਈ ਬੁੱਧੀਜੀਵ ਆ ਕੋਈ ਉਹ, ਤੁਸੀਂ ਉਹਦਾ ਇੱਕ ਬੰਦੇ ਦੇ ਇੱਕ ਬੰਦਾ ਛੱਡਣਾ, ਤੁਸੀਂ ਤੇਰਾਂ ਬੰਦਿਆਂ ਦੀ ਪ੍ਰੈਜ਼ੀਡੀਅਮ ਬਣਾਈ ਆ ਜੀ, ਤੇਰਾਂ ਬੰਦਿਆਂ 'ਚੋਂ ਤੁਹਾਨੂੰ ਇੱਕ ਵੀ ਬੰਦਾ ਬੁੱਧੀਜੀਵ ਨਹੀਂ ਲੱਭਿਆ। ਸਾਰੇ ਤੁਸੀਂ ਜਿਹੜੇ ਬਾਦਲ ਪਰਿਵਾਰ ਦੇ ਵਿਰੋਧੀ ਸੀਗੇ ਸ਼ੁਰੂ ਤੋਂ, ਜਿਨ੍ਹਾਂ ਨੇ ਇੱਕ ਇੱਕ ਦੋ ਦੋ ਵਾਰੀ ਪਾਰਟੀਆਂ ਛੱਡੀਆਂ ਹੋਈਆਂ ਨੇ, ਉਹੀ ਬਣਾਏ ਨੇ। ਜੇ ਹੈ ਤਾਂ ਲਿਸਟ ਮੇਰੇ ਫੋਨ 'ਚ ਮੈਂ ਕੱਢ ਕੇ ਦਿਖਾ ਵੀ ਦਿੰਦਾ ਕਿਹੜੇ ਕਿਹੜੇ ਮੈਂਬਰ ਪਾਏ ਨੇ। ਉਹਦੇ 'ਚੋਂ ਮੈਨੂੰ ਇੱਕ ਵੀ ਬੁੱਧੀਜੀਵ ਦਿਖਾ ਦਿਓ, ਇੱਕ ਵੀ ਕੋਈ ਨਿਊਟਰਲ ਬੰਦਾ ਦਿਖਾ ਦਿਓ ਪ੍ਰੈਜ਼ੀਡੀਅਮ 'ਚ ਜਿਹੜਾ ਵੀ ਕੋਈ ਪਾਇਆ ਹੋਵੇ। ਹੁਣ ਇਹ ਭਾਜੀ ਇਹ ਤਾਂ ਇੱਕ ਸੱਤਾ ਦੀ ਆ, ਹੁਣ ਜੋ ਤੁਸੀਂ ਮਰਜ਼ੀ ਕਹੀ ਚਲੋ, ਮੈਂ ਤਾਂ ਇਹੀ ਕਹਿਣਾ ਕਿ ਆਨੀ ਬਹਾਨੀ ਅਕਾਲੀ ਦਲ ਨੂੰ ਖੋਰਾ ਲਾਉਣਾ, ਅਕਾਲੀ ਦਲ ਨੂੰ ਕਮਜ਼ੋਰ ਕਰਨਾ, ਅਕਾਲੀ ਦਲ ਨੂੰ ਖਤਮ ਕਰਨਾ, ਇਹਨਾਂ ਦਾ ਇੱਕ ਮਤਲਬ ਰਹਿ ਗਿਆ, ਹੋਰ ਇਹਦੇ ਉੱਤੇ ਕੋਈ ਗੱਲ ਨਹੀਂ ਭਾਜੀ।
ਮੇਰਾ ਸਰ ਇੱਕ ਸਵਾਲ ਸੀਗਾ, ਬੀਬੀ ਜਗੀਰ ਕੌਰ ਨੇ ਪਹਿਲਾਂ ਵੀ ਬਾਗੀ ਹੋ ਕੇ ਪਾਰਟੀ ਛੱਡੀ ਸੀਗੀ, ਉਸ ਤੋਂ ਬਾਅਦ ਫਿਰ ਸੁਖਬੀਰ ਬਾਦਲ ਜੀ ਨੇ ਜਿਹੜਾ ਹੈਗਾ ਉਹਨਾਂ ਨੂੰ ਫਿਰ ਪਾਰਟੀ ਜੁਆਇਨ ਕਰ ਲਈ, ਕਿਸ ਤਰ੍ਹਾਂ ਦੇਖਦੇ ਆ?
ਭਾਜੀ ਗੱਲ ਸੁਣੋ, ਜਦੋਂ ਪਾਰਟੀ ਅਸੀਂ ਫਿਰ ਇਹੀ ਤਾਂ ਸ਼੍ਰੋਮਣੀ ਅਕਾਲੀ ਦਲ ਦੀ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਇਹੀ ਰਹੀ ਕਿ ਜੇ ਚਲੋ ਪਾਰਟੀ 'ਚ ਕੰਮ ਤਾਂ ਕੀਤਾ ਕਦੇ ਇਹਨਾਂ ਨੇ, ਪਾਰਟੀ ਲਈ ਕੰਮ ਕੀਤਾ, ਤੇ ਜੇ ਬੰਦੇ ਨੂੰ ਆਪਾਂ ਕਹਿੰਦਾ ਸਵੇਰ ਦਾ ਭੁੱਲਿਆ ਸ਼ਾਮ ਨੂੰ ਜੇ ਘਰੇ ਆ ਜਾਵੇ ਉਹਨੂੰ ਭੁੱਲਿਆ ਨਹੀਂ ਕਹਿੰਦੇ, ਉਹਨਾਂ ਨੇ ਤਾਂ ਫੇਰ ਇੱਕ ਵਾਰੀ ਮੌਕਾ ਦੇਤਾ, ਪਰ ਇਹ ਫੇਰ ਮਤਲਬ ਪ੍ਰਸਤ ਨਿਕਲੇ ਜੀ, ਫੇਰ ਉਵੇਂ ਗੱਲਾਂ ਕੀਤੀਆਂ, ਤੇ ਇਹ ਬਹੁਤ ਮਾੜੀ ਗੱਲ ਹੈ ਜੀ।
ਲੱਗਦਾ ਵੀ ਹੁਣ ਪਾਰਟੀ
ਤੁਹਾਨੂੰ ਇੱਕ ਗੱਲ ਦੱਸਦਾ, ਪ੍ਰਧਾਨ ਜੀ ਪਹਿਲੇ ਦਿਨ ਤੋਂ ਹੀ ਸਾਰੀਆਂ ਮੀਟਿੰਗਾਂ ਹੋਈਆਂ, ਆ ਐਸਜੀਪੀਸੀ ਮੈਂਬਰ ਸਾਹਿਬ ਬੈਠੇ ਨੇ, ਐਸਜੀਪੀਸੀ ਮੈਂਬਰ ਸਾਹਿਬਾਂ ਦੀ ਮੀਟਿੰਗ ਲਹਿਦਾ ਹੋਈ, ਵਰਕਿੰਗ ਕਮੇਟੀਆਂ ਦੀ ਲਹਿਦਾ ਹੋਈ ਮੀਟਿੰਗ, ਯੂਥ ਦੀ ਲਹਿਦਾ ਹੋਈ, ਇਸਤਰੀ ਅਕਾਲੀ ਦਲ ਦੀ ਲਹਿਦਾ ਹੋਈ, ਹਰ ਵਰਕਰ ਨੂੰ ਹਰ ਅਹੁਦੇਦਾਰ ਨੂੰ ਉੱਥੇ ਸੱਦਿਆ ਗਿਆ। ਸੁਖਬੀਰ ਸਿੰਘ ਬਾਦਲ ਜੀ ਸਾਰਿਆਂ ਨੂੰ ਪਹਿਲਾਂ ਜਦੋਂ ਬਹਿੰਦੇ ਸੀਗੇ ਕਹਿੰਦੇ ਮੈਂ ਪਾਰਟੀ ਪ੍ਰਧਾਨਗੀ ਛੱਡਣ ਨੂੰ ਤਿਆਰ ਆ, ਕਿ ਤੁਸੀਂ ਦੱਸੋ। ਕੋਈ ਵੀ ਵਰਕਰ, ਇੱਕ ਵੀ ਵਰਕਰ, ਇਹ ਜਿਹੜੇ ਸੱਤ ਅੱਠ ਜਾਣੇ ਆ ਇਹ ਤਾਂ ਪਹਿਲੇ ਦਿਨ ਤੋਂ ਹੀ, ਚਾਹੇ ਬਰਨਾਲਾ ਪਰਿਵਾਰ ਹੋ ਗਿਆ ਜਾਂ ਜਿਹੜੇ ਵੀ ਆਪਾਂ ਬਾਕੀ ਪਰਿਵਾਰ ਨੇ, ਆਪਾਂ ਸਾਰੇ ਦੇਖਦੇ ਆ ਕਿ ਇਹ ਪਹਿਲੇ ਦਿਨ ਤੋਂ ਹੀ ਬਾਦਲ ਪਰਿਵਾਰ ਦੇ ਅਗੇਂਸਟ ਆ ਜੀ।
ਪਰ ਹੁਣ ਵੀ ਇੱਕੋ ਹੀ ਮੰਗ ਉੱਠਦੀ ਆ ਕਿ ਜਿਹੜਾ ਸੁਖਬੀਰ ਬਾਦਲ ਆਪਣੀ ਪ੍ਰਧਾਨਗੀ ਛੱਡ ਦੇਵੇ।
ਭਾਜੀ ਇਹ ਤਾਂ ਇਹੀ ਉਠਾਉਂਦੇ ਆ ਨਾ ਜੀ ਗੱਲ, ਤਾਂ ਹੁਣ ਇਹ ਨਹੀਂ
ਪਰ ਪਾਰਟੀ 'ਚ ਐਡਾ ਵੱਡਾ ਕੈਡਰ ਬੈਠਾ, ਐਡੀ ਵੱਡੀ ਸਾਡੀ ਲੀਡਰਸ਼ਿਪ ਬੈਠੀ ਆ।
ਨਹੀਂ, ਲੋਕ ਵੋਟਰ ਵੀ ਤਾਂ ਹੈਗੇ ਨਾ ਤੁਹਾਡੇ, ਕਿੰਨੇ ਪਰਸੈਂਟ ਵੋਟਰ ਹੈ ਜੀ ਅਕਾਲੀ ਦਲ ਕੋਲ?
ਨਹੀਂ, ਹਾਂਜੀ,
ਵੋਟਰ ਹੀ ਪਾਉਂਦੇ ਜੀ, ਵੋਟ ਹੀ ਨਹੀਂ ਪਾਉਂਦੇ ਅਕਾਲੀ ਦਲ ਤੋਂ ਲੋਕ।
ਵੋਟ ਦੀ
ਭਾਜੀ
ਲੋਕ ਦੁਖੀ ਹੈ
ਦੇਖੋ
ਨਾ ਨਾ
ਲੋਕ।
ਦੇਖੋ, ਇਹ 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 ਹੁਣ ਨਹੀਂ ਗੱਲਾਂ ਹੋਈਆਂ, ਕਈ ਵਾਰੀ ਅਕਾਲੀ ਦਲ ਜਿਹੜਾ ਵਾ ਉਹ ਇਵੇਂ ਹੋਈ ਆ, ਪਰ ਅਕਾਲੀ ਦਲ ਫਿਰ ਤੁਹਾਨੂੰ ਦੱਸੋ ਵੀ ਜਦੋਂ ਜਦੋਂ ਦੋ ਚ ਮਤਲਬ ਹੋਈ ਕੀ ਪੋਜੀਸ਼ਨ ਬਣ ਗਈ ਸੀ ਅਕਾਲੀ ਦਲ, ਉਦੋਂ ਕਹਿੰਦੇ ਵੀ ਅਕਾਲੀ ਦਲ ਆ ਹੀ ਨਹੀਂ ਸਕਦਾ, ਪਰ ਅਕਾਲੀ ਦਲ ਫਿਰ ਰਿਵਾਈਵ ਕੀਤਾ। ਇਹ ਨਹੀਂ ਹੁੰਦਾ, ਇਹ ਪੰਜਾਬ ਦੇ
ਜਦ ਪੰਜਾਹ ਪਚਵੰਜਾ ਹਜ਼ਾਰ ਵੋਟ ਸੀ ਜਥੇਦਾਰ ਜੀ ਅੱਜ ਇੱਕ ਮਿੰਟ, ਨਕੋਦਰ 'ਚ ਪੰਜਾਹ ਪਚਵੰਜਾ ਹਜ਼ਾਰ ਵੋਟ ਸੀ ਜੀ, ਅੱਜ ਬੀਜੇਪੀ ਇਹ ਤੋਂ ਵੱਧ ਲੈ ਲਈ, ਸੋਲਾਂ ਹਜ਼ਾਰ ਵੋਟ ਰਹਿ ਗਈ ਨਕੋਦਰ 'ਚ ਅਕਾਲੀ ਦਲ ਦੇ ਜੀ।
ਇਸ ਚੀਜ਼ ਦਾ ਜਿਹੜਾ ਹੈਗਾ ਦੋ ਹਜ਼ਾਰ ਸਤਾਈ ਦੇ ਵਿੱਚ ਅਸਰ ਨਹੀਂ ਹੋਵੇਗਾ।
ਭਾਜੀ ਇਹ ਤਾਂ ਗੱਲ ਸੁਣੋ, ਹੁਣ ਮੈਂ ਤੁਹਾਨੂੰ ਇੱਕ
ਫਿਰ ਇੱਥੇ ਦੇ ਇੱਥੇ ਫਿਰ ਰਹਿ ਗਈ ਆ ਨਾ, ਜਿਹੜੇ ਇੱਥੇ ਲੀਡਰ ਬੈਠੇ ਵੀ ਉਹਨਾਂ ਉਹਨਾਂ ਦੀ ਕਾਰਗੁਜ਼ਾਰੀ ਤੇ ਇਹ ਗੱਲ ਹੋਈ ਆ ਸਾਰੀ, ਇਹ ਸੁਖਬੀਰ ਬਾਦਲ ਤੇ ਤਾਂ ਨਹੀਂ ਹੋਈ।
ਮੈਂ ਤੁਹਾਨੂੰ ਮੈਂ ਮੈਂ ਇਹ ਗੱਲ ਦਾ ਜਵਾਬ ਮੈਂ ਇਹ ਗੱਲ ਦਾ ਜਵਾਬ ਦਿੰਦਾ ਜੀ। ਸਰਦਾਰ ਮੈਂ ਤੁਹਾਨੂੰ ਹਲਕਾ ਨਕੋਦਰ ਤੋਂ ਜੀ ਦੋ ਹਜ਼ਾਰ ਬਾਰਾਂ ਤੋਂ ਪਹਿਲਾਂ ਕੌਣ ਜਿੱਤਦਾ ਸੀ ਜੀ? ਕਾਂਗਰਸ ਜਿੱਤਦੀ ਆਈ ਲਗਾਤਾਰ, ਕਦੇ ਜਿੱਤਿਆ ਅਕਾਲੀ ਦਲ? ਉਧਰੋਂ ਕੁਹਾੜ ਸਾਹਿਬ ਦੇ ਹਲਕੇ ਬੰਦੀ ਟੁੱਟੀ ਦੋ ਹਜ਼ਾਰ ਬਾਰਾਂ ਚ, ਉਧਰੋਂ ਕੁਹਾੜ ਸਾਹਿਬ ਦੇ ਦੋਨੇ ਤੋਂ ਪਿੰਡ ਆਏ, ਇਧਰੋਂ ਮੇਰੇ ਪਿਤਾ ਸਰਦਾਰ ਗੁਰਦੀਪ ਸਿੰਘ ਭੁੱਲਰ ਜੀ ਦੇ ਨੂਰਮਹਿਲ ਵਾਲੇ ਅੱਸੀ ਪਚਾਸੀ ਪਿੰਡ ਆਏ।
ਨੂਰਮਹਿਲ ਵਾਲੇ।
ਇਹ ਹਲਕਾ ਬਹੁਤ ਵਧੀਆ ਬਣ ਗਿਆ ਸੀ। ਹੁਣ ਸਾਹਮਣੇ ਤਾਂ ਜਿਹੜੇ ਲੋਕ ਸਾਹਮਣੇ ਆ, ਲੋਕ ਤਾਂ ਸਤਿਕਾਰ ਦੇ ਵੱਜੇ ਆ ਜੀ, ਲੋਕਾਂ ਨੂੰ ਸਤਿਕਾਰ ਦੋਗੇ ਲੋਕੀ ਤਾਂ ਸੀ ਨਾਲ। ਹੁਣ ਭੁੱਲਰ ਸਾਹਿਬ ਦੇ ਨਾਲ ਅਸੀਂ ਦੇਖਦੇ ਆ, ਮੇਰੇ ਮਾਤਾ ਜੀ ਨਾਲ ਬੈਠੇ ਆ, ਮੇਰੇ ਮਾਤਾ ਜੀ ਇੱਕ ਵਾਰੀ ਦੱਸ ਦੇਣ ਕਿ ਇਹ ਕਦੇ ਜ਼ਿੰਦਗੀ 'ਚ ਘੁੰਮਣ ਗਏ ਆ ਕਦੇ? ਉਹ ਲੋਕਾਂ ਨੂੰ ਸਮਰਪਿਤ ਲੀਡਰ ਸੀਗੇ। ਇਹ ਗੱਲ ਉਹ ਜੇ ਉਹਨਾਂ ਕੋਲੇ ਘੰਟਾ ਵੀ ਸਮਾਂ ਹੁੰਦਾ ਸੀ ਘਰੇ ਨਹੀਂ ਪੈਂਦੇ ਸੀ ਲੋਕ। ਜਿਹੜੇ ਭੁੱਲਰ ਸਾਹਿਬ ਨਾਲ ਕੰਮ ਕੀਤਾ ਜਾਂ ਜਿਨ੍ਹਾਂ ਨੇ ਉਹਨਾਂ ਨਾਲ ਮਤਲਬ ਰਹੇ ਆ, ਉਹਨਾਂ ਦਾ ਸਟਾਈਲ, ਜੇ ਉਹ ਪੱਗ ਵੀ ਬੰਨ੍ਹਦੇ ਸੀ ਨਾ, ਪੱਗ ਵੀ ਸੰਗਤ 'ਚ ਬਹਿ ਕੇ ਬੰਨ੍ਹ ਲੈਂਦੇ ਹੁੰਦੇ ਸੀ ਕਿ ਮੇਰੇ ਵਰਕਰ ਦਾ ਟਾਈਮ ਨਾ ਖਰਾਬ ਹੋਵੇ। ਕੋਈ ਬੰਦਾ ਸਾਡੇ ਘਰ ਪੰਜ ਵਜੇ ਆ ਜਾਂਦਾ ਸੀ, ਉਹਨੂੰ ਪੰਜ ਵਜੇ ਵੀ ਗੇਟ ਖੋਲ੍ਹਦੇ ਸੀ। ਕੋਈ ਰਾਤ ਬਾਰਾਂ ਵਜੇ ਆ ਜਾਂਦਾ ਸੀ, ਬਾਰਾਂ ਵਜੇ ਵੀ। ਇਹ ਤੁਸੀਂ ਮੇਰੇ ਤੇ ਯਕੀਨ ਨਾ ਕਰਿਓ, ਸਾਡੇ ਹਲਕੇ 'ਚ ਪੁੱਛ ਲਿਓ ਜੀ।
ਸਾਨੂੰ ਪਤਾ ਜੀ, ਪਰ ਐਕਟੀਵਿਟੀ ਕਿਉਂ ਘਟਾਤੀ ਆ ਭੁੱਲਰ ਪਰਿਵਾਰ ਦੀ?
ਭਾਜੀ ਗੱਲ ਸੁਣੋ, ਦੋ ਹਜ਼ਾਰ ਬਾਰਾਂ 'ਚ ਮੈਂ ਤੁਹਾਨੂੰ ਉਹੀ ਦੱਸਦਾ, ਦੋ ਹਜ਼ਾਰ ਬਾਰਾਂ ਅਸੀਂ ਹੈਗੇ ਆ ਅਕਾਲੀ ਦਲ ਦੇ ਨਾਲ, ਸਾਡੇ ਅਸੀਂ ਚਾਹ ਕੇ ਵੀ ਅਕਾਲੀ ਦਲ ਨਹੀਂ ਛੱਡ ਸਕਦੇ, ਕਿਉਂਕਿ ਜਿੱਥੇ ਤੁਹਾਡੇ ਬਜ਼ੁਰਗਾਂ ਨੇ ਸ਼ਹੀਦੀਆਂ ਦਿੱਤੀਆਂ ਹੋਣ। ਉੱਨੀ ਸੌ ਬਿਆਸੀ 'ਚ ਸਾਡੇ ਦਾਦਾ ਜੀ ਸਰਦਾਰ ਸੋਹਣ ਸਿੰਘ ਭੁੱਲਰ ਜੀ ਨੇ ਸ਼ਹੀਦੀ ਦਿੱਤੀ, ਸਾਡੀ ਪੜਦਾਦੀ ਜੀ ਮਾਤਾ ਉੱਤਮ ਕੌਰ ਜੀ ਪੂੰਜੀਆਂ ਦੇ ਮੋਰਚੇ 'ਚ ਜੇਲ੍ਹਾਂ ਕੱਟ ਕੇ ਆਏ, ਫਿਰ ਸਾਡੇ ਦਾਦਾ ਜੀ ਨੇ ਸ਼ਹੀਦੀ ਦਿੱਤੀ, ਫਿਰ ਸਾਡੇ ਪਿਤਾ ਜੀ ਨੇ ਸਾਰੀ ਜ਼ਿੰਦਗੀ ਲਾਤੀ। ਅਸੀਂ ਤਾਂ ਚਾਹ ਕੇ ਵੀ ਨਹੀਂ ਛੱਡ ਸਕਦੇ। ਦੋ ਹਜ਼ਾਰ ਇੱਕ ਇੱਕ ਮਿਸਾਲ ਦੀ ਗੱਲ ਆ, ਬਹੁਤ ਘੱਟ ਹਲਕੇ ਹੋਣਗੇ ਜਿਨ੍ਹਾਂ ਦੀ ਟਿਕਟ ਕੱਟੀ ਗਈ। ਦੋ ਹਜ਼ਾਰ ਬਾਰਾਂ 'ਚ ਅਸੀਂ ਮੌਜੂਦਾ ਐਮ ਐਲ ਏ ਸੀ, ਸਾਡੀ ਟਿਕਟ ਕੱਟ ਕੇ ਵਡਾਲਾ ਸਾਹਿਬ ਨੂੰ ਦਿੱਤੀ, ਅਸੀਂ ਮਦਦ ਕੀਤੀ। ਸਾਡੇ ਪੋਸਟ ਸਾਡੀਆਂ ਮਾਤਾ ਜੀ ਦੀ ਤੇ ਫਾਦਰ ਸਾਹਿਬ ਦੀ ਫੋਟੋ ਲਾ ਕੇ ਉਹਨਾਂ ਨੇ ਇਲੈਕਸ਼ਨਾਂ ਲੜੀਆਂ।
ਅਸੀਂ ਅਸੀਂ ਪਾਰਟੀ ਠੀਕ ਹੈ, ਤਿਆਗ ਤਿਆਗ ਸੀਗਾ, ਤਿਆਗ ਦੇਤਾ ਜੀ, ਪਰ ਪਰ ਇਹਦੇ ਨਾਲ ਸ਼੍ਰੋਮਣੀ ਅਕਾਲੀ ਦਲ ਦਾ ਮੈਨੂੰ ਇੱਕ ਵੀ ਦੱਸ ਦਿਓ, ਇੱਕ ਵੀ ਬਾਈ ਇਲੈਕਸ਼ਨ ਭੁੱਲਰ ਪਰਿਵਾਰ ਨਾ ਗਿਆ ਹੋਵੇ, ਇੱਕ ਵੀ ਧਰਨੇ ਤੇ ਕਿਤੇ ਭੁੱਲਰ ਪਰਿਵਾਰ ਨਾ ਗਿਆ ਹੋਵੇ, ਇੱਕ ਵੀ ਕਿਸੇ ਰੈਲੀ 'ਚ ਭੁੱਲਰ ਪਰਿਵਾਰ ਨਾ ਗਿਆ ਹੋਵੇ, ਉਹ ਮੈਨੂੰ ਦੱਸੋ।
ਤੇ ਭਾਜੀ
ਹੁਣ ਇਹਦੀ ਹੁਣ ਇਹਨਾਂ ਦੀ ਕਮਾਂਡ ਦੋ ਹਜ਼ਾਰ ਬਾਰਾਂ 'ਚ ਇਹਨਾਂ ਨੂੰ ਸੌਂਪਤੀ, ਉਦੋਂ ਬਾਅਦ ਤੋਰਨਾ ਸਤਕਾਰ ਨਾਲ ਤਾਂ ਹੁਣ ਅਸੀਂ ਕਿਹੜਾ ਜੀ ਕੋਈ ਵਰਕਰ ਸੀ ਤਿੰਨ ਵਾਰ ਦੇ ਐਮਐਲਏ ਰਹੇ। ਹੁਣ ਹਰ ਬੰਦਾ ਹੁਣ ਜੇ ਉਰੇ ਸਟੇਜ ਕੋਈ ਵੱਡੀ ਲੱਗ ਰਹੀ ਆ ਤਾਂ ਉਹ ਤੇ ਗੁਰਪ੍ਰਤਾਪ ਸਿੰਘ ਵਡਾਲਾ ਜੀ ਦਾ ਸਾਨੂੰ ਸੁਨੇਹਾ ਦੇਣਾ ਫਰਜ਼ ਸੀ, ਅਸੀਂ ਆਪ ਥੋੜ੍ਹਾ ਆ ਕੇ ਚੱਲ ਕੇ ਆ ਸਕਦੇ ਹਾਂ। ਹੁਣ ਜਦੋਂ ਉਹਨਾਂ ਨੂੰ ਕੋਈ ਇਹ ਮਹਿਸੂਸ ਨਹੀਂ ਹੋਇਆ ਤੇ ਹੁਣ ਆਹ ਰਿਜ਼ਲਟ ਵੀ ਦੇਖ ਲਓ ਜੀ।
ਤੁਹਾਡੇ ਤਾਂ ਦੋਸ਼ ਲਾਉਂਦੇ ਵੀ ਆਪ ਨਾ ਰਹੇ, ਇਸੇ ਕਰਕੇ ਤਾਂ ਰੋਜ਼ ਲਾਉਂਦੇ ਵੀ ਕਹਿੰਦੇ ਵੀ
ਸਰ
ਨਹੀਂ, ਇਹੀ ਤਾਂ ਗੱਲ ਸੁਣੋ ਜੀ, ਬੰਦੇ ਜਿਹੜੇ ਅਕਾਲੀ ਦਲ ਦੇ ਸਾਂਭੇ ਨਹੀਂ, ਜਿਨ੍ਹਾਂ ਤੇ ਪਰਚੇ ਕਰਾਏ ਆ, ਗੱਲ ਸੁਣੋ, ਜਿਨ੍ਹਾਂ ਦੇ ਮੈਂ ਤੁਹਾਨੂੰ ਦੱਸਦਾ, ਮੈਂ ਤੁਹਾਨੂੰ ਅਨੇਕਾਂ ਉਦਾਹਰਨਾਂ ਦੇ ਸਕਦਾ ਪਰ ਸਮਾਂ ਨਹੀਂ ਮੈਂ ਖਰਾਬ ਕਰਨਾ ਚਾਹੁੰਦਾ।
ਆਪ ਨਾ ਰਹੇ।
ਜਿਨ੍ਹਾਂ ਦੇ ਪਤੀ ਘਰ ਵਾਲੇ ਪੰਜ ਪੰਜ ਸਾਲ ਜੇਲ੍ਹਾਂ ਕੱਟੀਆਂ, ਉਹ ਪਰ ਜਿਨ੍ਹਾਂ ਦੇ ਝੂਠੇ ਪਰਚੇ ਕਰਾਏ, ਉਹ ਪਰਿਵਾਰ ਆਪਦੇ ਪਰਿਵਾਰ ਨੂੰ ਤੁਰਨ ਦੇ ਦੂ ਨਾਲ ਕਿਸੇ ਦੇ? ਉਹ ਕਿਵੇਂ ਕਹਿ ਦੂਗਾ ਤੁਸੀਂ ਅਕਾਲੀ ਦਲ ਦੇ ਨਾਲ ਤੁਰ ਪੋ? ਹੁਣ ਉਹ ਤੁਸੀਂ ਉਹ ਸਾਡੇ ਨਾਲ ਜੁੜੇ ਸੀ, ਸਾਡੇ ਨਾਲ ਉਹ ਜੁੜੇ ਸੀ, ਅਸੀਂ ਤਾਂ ਉਹਨਾਂ ਨੂੰ ਫੁੱਲਾਂ ਵਾਂਗ ਰੱਖਿਆ ਆਪਦੇ ਵਰਕਰਾਂ ਨੂੰ।
ਸਰ ਇੱਕ
ਇਹਨਾਂ ਨੇ ਤਾਂ ਬੰਦੇ ਹੀ ਦੋ ਤਿੰਨ ਦੇਖੇ ਆ, ਬਾਕੀ ਤਾਂ ਸਾਰੇ ਕੁੱਟ-ਕੁੱਟ ਖੂੰਜੇ ਲੈਣ ਲਾਏ ਆ।
ਸਰ ਲਾ ਲਾਸਟ ਸਵਾਲ ਹੈ ਭਾਜੀ, ਲਾਸਟ ਸਵਾਲ ਹੈ
ਵਡਾਲਾ ਸਾਹਿਬ, ਇਸੇ ਕਰਕੇ ਕਹਿੰਦੇ ਤੁਸੀਂ ਪਿਛਲੀ ਵਾਰ ਹੇਅਰ ਸਾਹਿਬ ਦੀ ਮਦਦ ਕੀਤੀ, ਐਤਕੀ ਬੀਬੀ ਬਣਾ ਲਿਆ
ਭਾਜੀ।
ਉਹਨਾਂ ਦੇ ਕਹਿਣ ਤੇ ਜੀ ਹੁਣ ਕੀ ਕਹਿ ਸਕਦੇ, ਤਾਂ ਬਹੁਤ ਕੁਝ ਕਹਿੰਦੇ ਨੇ।
ਨਹੀਂ, ਜਿਹੜੇ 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 ਉਹ ਗੱਲਾਂ ਕਹਿੰਦੇ ਆ ਵੀ ਉੱਥੇ ਕੀਤੀ ਆ ਇਹਨਾਂ ਨੇ ਮਦਦ ਆਮ ਪਾਰਟੀ ਤੇ, ਆਪ ਕਿੰਨ ਸ਼ਾਹਕੋਟ ਕੀ ਕਰਦੇ ਰਹੇ?
ਭਾਜੀ
ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ,
ਭਾਜੀ ਇਹ ਲਾਸਟ ਸਵਾਲ ਹੈ ਜੀ।
ਤੁਸੀਂ ਇਹ ਤਾਂ ਤੁਸੀਂ ਜਵਾਬ ਦੇਣਾ, ਦੇਖੋ ਇਹ ਤਾਂ ਉਹਦੇ ਜਿਹੜੀ ਗੱਲ ਆ ਉਹਦੇ ਸਾਰੇ ਸ਼ੇਅਰ ਤੋਂ ਦੱਸੋ।
ਨਹੀਂ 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 ਮੇਰੀ ਗੱਲ ਸੁਣੋ, ਨਹੀਂ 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 ਮੇਰੀ ਗੱਲ ਸੁਣੋ, ਨਹੀਂ ਨਹੀਂ ਮੇਰੀ ਗੱਲ ਸੁਣੋ। ਅਸੀਂ ਰੌਲਾ ਪਾਉਂਦੇ ਨੇ ਉੱਥੇ ਲੀਡਰਸ਼ਿਪ ਕੋ ਵੀ ਸਾਡੀ ਮੁਖਾਲਫਤ ਹੁੰਦੀ ਆ, ਤੁਹਾਨੂੰ ਪ੍ਰੂਫ ਦੇ ਦਿੰਦੇ ਆ ਇੱਥੇ ਇੱਥੇ ਦੇ ਜਿਹੜੇ
ਪਰ ਲੀਡਰਸ਼ਿਪ ਨੇ ਉਹਨੂੰ ਅਹੁਦੇ ਦਿੱਤੇ ਜੀ।
ਸਮਰੇ ਦੀ ਸਮਰੇ।
ਕੁਐਸਚਨ ਹੈ, ਜਿਹੜੇ ਬਾਕੀ ਲੀਡਰ ਬਾਹਰ ਕੱਢੇ ਆ, ਹੁਣ ਸ਼੍ਰੋਮਣੀ ਅਕਾਲੀ ਦਲ ਦੀ ਦੋ ਹਜ਼ਾਰ ਸਤਾਈ ਦੀ ਕੀ ਰਿਪੋਰਟ ਰਹੂਗੀ?
ਵੋਟ ਕੀ ਜੀ, ਉਹ ਬਾਗੀ ਆ, ਉਹ ਹੁਣ ਦੇਖੋ ਕਿਹੜੀ ਪਾਰਟੀ 'ਚ ਜਾ ਕੇ ਇਲੈਕਸ਼ਨ ਲੜਦੇ ਆ, ਆਪਦੀ ਪਾਰਟੀ ਬਣਾਉਂਦੇ ਆ ਜਾਂ ਕਿਸੇ 'ਚ ਮਰਜ ਹੋਣੇ। ਮੈਨੂੰ ਤਾਂ ਲੱਗਦਾ ਕਿਸੇ ਮਰਜ ਮੁਰਜ ਹੋ ਜਾਣਗੇ ਜੀ।
ਅਕਾਲੀ ਦਲ ਦੀ ਕੀ ਰਿਪੋਰਟ ਰਹੂਗੀ, ਲੱਗਦਾ ਵੀ ਪੂਰੀ ਲਹਿਰ ਚ ਆਊਗੀ?
ਅਕਾਲੀ ਦਲ ਚੜ੍ਹਦੀ ਕਲਾ 'ਚ ਰਹੂ ਜੀ।
ਚਲੋ ਜੀ,
ਅਕਾਲੀ ਦਲ ਇਹ
ਸ਼੍ਰੋਮਣੀ ਅਕਾਲੀ ਦਲ ਬਹੁਤ ਪੁਰਾਣੀ ਪਾਰਟੀ ਆ, ਸੌ ਸਾਲ ਤੋਂ ਵੀ ਉੱਪਰ ਉਹ ਪੁਰਾਣੀ ਪਾਰਟੀ ਆ। ਸ਼੍ਰੋਮਣੀ ਅਕਾਲੀ ਦਲ ਦਾ ਬੜਾ ਇੱਕ ਇਤਿਹਾਸ ਆ। ਸ਼੍ਰੋਮਣੀ ਅਕਾਲੀ ਦਲ ਪਾਵਰ 'ਚ ਆਊਗਾ, ਮਤਲਬ ਇਦਾਂ ਦੀ ਕੋਈ ਗੱਲ ਨਹੀਂ ਹੈਗੀ। ਮਤਲਬ ਸ਼੍ਰੋਮਣੀ ਅਕਾਲੀ ਦਲ ਚਟਾਨ ਵਾਂਗੂ ਆਪਣੇ ਆਪਣੀ ਸੇਵਾ ਨੂੰ ਨਿਭਾ ਰਿਹਾ।
ਠੀਕ ਹੈ ਜੀ। ਅਸੀਂ ਪਾਰਟੀ ਦੇ ਹੁਕਮ ਦੇ ਬੱਝੇ ਹਾਂ। ਅਸੀਂ ਪਾਰਟੀ ਲਈ ਇੱਕ ਵੈਸੇ ਐਜ਼ ਏ ਸਧਾਰਨ ਵਰਕਰ ਬਣ ਕੇ ਵੀ ਕੰਮ ਕਰ ਰਹੇ ਹਾਂ। ਜੇ ਸਾਨੂੰ ਕੋਈ ਪਾਰਟੀ ਨੁਮਾਇੰਦਗੀ ਦਊਗੀ ਉਹਦੇ ਲਈ ਵੀ ਸਰਬੱਤ, ਅਸੀਂ ਤਾਂ ਪਾਰਟੀ ਦੀ ਸੇਵਾ ਕਰਨੀ ਜਿਵੇਂ ਮਰਜ਼ੀ ਹੋਵੇ।
ਠੀਕ ਹੈ, ਜੇ ਨੁਮਾਇੰਦਗੀ ਦਊਗੀ ਤਾਂ ਤੁਸੀਂ ਕਰੋਗੇ।
ਪੰਜਾਬ ਵਿੱਚ ਜਦੋਂ ਵੀ ਪੰਜਾਬ 'ਚ ਵਿਕਾਸ ਉਦੋਂ ਹੋਇਆ, ਤੇ ਇਹ ਇਹ ਪੰਜਾਬ ਦੇ ਲੋਕ ਜਾਣਦੇ ਨੇ, ਪੰਜਾਬ ਦਾ ਇਤਿਹਾਸ ਆ, ਕੋਈ ਇਹ ਗੱਲ ਨਹੀਂ ਹੈਗੀ। ਆ ਆਮ ਪਾਰਟੀ ਮਗਰੋਂ ਆ ਕੇ ਉਹ ਮਤਲਬ ਕਿੱਥੇ ਗਈ, ਮੁੜ ਕੇ ਆਈ ਆ, ਹੁਣ ਕੀ ਹੋ ਰਿਹਾ। ਸ਼੍ਰੋਮਣੀ ਅਕਾਲੀ ਦਲ ਜਨਤਾ ਦੀ ਆਵਾਜ਼ ਆ, ਜਨਤਾ ਨੇ ਬਣਾਉਣੀ ਆ। ਜਦੋਂ ਜਦੋਂ ਜਨਤਾ ਕਰੂਗੀ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਜੁੜੂਗੀ। ਪਾਰਟੀ ਪੂਰੀ ਆਪਣੀ ਜਿਹੜੀ ਆ ਯਤਨ ਕਰ ਰਹੀ ਆ, ਉਹ ਲੋਕਾਂ ਦੇ ਵਿੱਚ ਜਾ ਕੇ ਆਪਣਾ ਪਾਰਟੀ ਦਾ ਜਿਹੜਾ ਝੰਡਾ ਉੱਚਾ ਕਰਨਾ।
ਮੇਰਾ ਇੱਕ।
ਸੋ ਦੱਸ ਦਈਏ ਕਿ ਸ਼੍ਰੋਮਣੀ ਅਕਾਲੀਦਲ ਪਾਰਟੀ ਦੇ ਵਿੱਚੋਂ ਬਾਗੀ ਧੜੇ ਦੇ ਵੱਲੋਂ ਲਗਾਤਾਰ ਜਿੱਥੇ ਸ਼੍ਰੋਮਣੀ ਅਕਾਲੀਦਲ ਪਾਰਟੀ ਦੇ ਪ੍ਰਧਾਨ ਤੇ ਸਵਾਲ ਚੁੱਕੇ ਜਾ ਰਹੇ ਸੀ, ਉਸ ਤੋਂ ਬਾਅਦ ਇਹਨਾਂ ਨੂੰ ਪਾਰਟੀ ਚੋਂ ਬਾਹਰ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਹੁਣ ਇਹ ਬਾਗੀ ਧੜਾ ਹੋਰ ਵੀ ਸਰਗਰਮ ਨਜ਼ਰ ਆ ਰਿਹਾ ਹੈ। ਬਿਊਰੋ ਰਿਪੋਰਟ, Akhandlok.